ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਥੋੜ੍ਹਾ ਜਿਹਾ ਨਾ ਜਿਹੜੇ ਆਪਣੇ ਘੜੰਮ ਚੌਧਰੀ ਹੁੰਦੇ ਉਹਨਾਂ ਨੂੰ ਬੇਨਤੀ ਕਰਨੀ ਆ। ਕੁਝ ਮਜਬੂਰੀ ਕਰਕੇ ਮੈਨੂੰ ਇੱਥੋਂ ਗ੍ਰੰਥੀ ਸਿੰਘ ਦੀ ਡਿਊਟੀ ਛੱਡਣੀ ਪੈ ਗਈ। ਅਤੇ ਜਦੋਂ ਮੈਂ ਡਿਊਟੀ ਛੱਡੀ, ਪਹਿਲਾਂ ਜਿੰਨਾ ਟਾਈਮ ਡਿਊਟੀ ਕਰਦਾ ਰਿਹਾ ਪਿੰਡ ਆਪਣਾ ਕਮੇਟੀ ਕਮੂਟੀ ਵਾਲੇ ਸਾਰੇ ਸਹੀ ਰਹੇ। ਜਦੋਂ ਡਿਊਟੀ ਛੱਡਤੀ ਉਦੋਂ ਅਗਲਾ ਬਦਨਾਮੀ ਕਰਨੀ ਸ਼ੁਰੂ ਕਰ ਦਿੰਦਾ। ਗ੍ਰੰਥੀ ਸਿੰਘ ਨਾਲ ਹਮੇਸ਼ਾ ਹੀ ਹੁੰਦਾ ਵਾ। ਅਤੇ ਅੱਜ ਮੈਂ ਆਇਆ ਸੀ ਸਮਾਨ ਚੱਕਣ, ਮੈਂ ਤਾਂ ਗੱਡੀ ਵੀ ਕਿਰਾਏ 'ਤੇ ਲਿਆਇਆ ਹੈ ਨਾ। ਅਤੇ ਜਦੋਂ ਸਮਾਨ ਚੱਕਣ ਆਇਆ ਤਾਂ ਪ੍ਰਧਾਨ ਹੁਣ ਗੁਰਦੁਆਰੇ ਸਾਹਿਬ ਨੂੰ ਜਿੰਦੇ, ਦਰਬਾਰ ਸਾਹਿਬ ਨੂੰ ਜਿੰਦਾ ਲਾ ਗਿਆ, ਜਿੱਥੇ ਮੈਂ ਰਹਿੰਦਾ ਸੀ ਉੱਥੇ ਜਿੰਦਾ ਲਾ ਗਿਆ ਹੈ ਨਾ। ਅਤੇ ਮੈਂ ਪ੍ਰਧਾਨ ਨੂੰ ਫੋਨ ਲਾਇਆ ਵੀ ਮੈਂ ਸਮਾਨ ਚੱਕਣ ਆਇਆ ਹੋਇਆ ਵਾਂ। ਮੈਂ ਪਹਿਲਾਂ ਵੀ ਫੋਨ ਲਾਇਆ, ਕਹਿੰਦਾ ਆ ਜਾਓ। ਅਤੇ ਮੈਂ ਪ੍ਰਧਾਨ ਸਾਹਿਬ ਨੂੰ ਫੋਨ ਲਾਇਆ ਵੀ ਮੈਂ ਸਮਾਨ ਚੱਕਣ ਆਇਆ ਹੋਇਆ ਵਾਂ, ਅਤੇ ਹੁਣ ਕਹਿੰਦਾ ਵੀ ਮੈਂ ਥੋੜ੍ਹਾ ਜਿਹਾ ਬਾਹਰ ਗਿਆ ਹੋਇਆ ਵਾਂ, ਜਦੋਂ ਮੈਂ ਆਇਆ ਸਮਾਨ ਉਦੋਂ ਚੱਕਿਓ। ਅਤੇ ਦੂਜੀ ਗੱਲ ਇਹ ਕਹਿੰਦੀ ਵੀ ਗ੍ਰੰਥੀ ਸਿੰਘ ਜੇ ਸਮਾਨ ਚੱਕਣਾ ਵਾ ਤਾਂ ਨਾਲ ਦੀ ਨਾਲ ਸਾਰੀ ਸਫਾਈ ਕਰਕੇ ਜਾਣੀ ਪੈਣੀ ਆ, ਜਿਹੜੇ ਤੁਸੀਂ ਕੱਪੜੇ ਵਰਤੇ ਸੀ, ਬਿਸਤਰੇ ਵਰ ਵਰਤੇ ਸੀ, ਉਹ ਧੋ ਕੇ ਜਾਣੇ ਪੈਣੇ ਆ। ਹੁਣ ਤੁਸੀਂ ਦੱਸੋ ਵੀ ਗ੍ਰੰਥੀ ਸਿੰਘ ਦੀ ਤਨਖਾਹ ਕਿੰਨੀ ਕੁ ਹੁੰਦੀ ਹੈ? ਨੌ ਦਸ ਹਜ਼ਾਰ ਇੰਨੇ ਕੁ ਦੇ ਕਰੀਬ ਹੁੰਦੀ ਹੈ, ਕਈ ਇੱਦੂ ਘੱਟ ਵੀ ਹੈ ਅਤੇ ਵੱਧ ਤਾਂ ਕੋਈ ਕੋਈ ਦੇ ਸਕਦਾ ਵਾ ਪਰ। ਅਤੇ ਗ੍ਰੰਥੀ ਸਿੰਘ ਹੁਣ ਜੇ ਨੌ ਹਜ਼ਾਰ ਦਸ ਹਜ਼ਾਰ ਤਨਖਾਹ ਲੈਂਦਾ, ਉਹਦੇ ਵਿੱਚ ਕੱਪੜੇ ਧੋਵੇ ਉਹਨਾਂ ਦੇ ਹੈ ਨਾ, ਇਹ ਕੁਝ ਕਰੇ, ਤੁਸੀਂ ਦੱਸੋ ਫਿਰ ਕੋਈ ਇੱਧਰਲੀ ਲਾਈਨ 'ਚ ਆਉਣਾ ਚਾਹੂਗਾ? ਕੋਈ ਨਹੀਂ। ਸਾਰੇ ਇਹਨਾਂ ਕਾਰਨ ਹੀ ਟੁੱਟਦੇ ਨੇ। ਇਹ ਥੋੜ੍ਹਾ ਜਿਹਾ ਘੜੰਮ ਚੌਧਰੀਆਂ ਨੇ ਜਿਹੜਾ ਸਭ ਕੁਝ ਖਤਮ ਕੀਤਾ ਹੋਇਆ ਵਾ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਘੜੰਮ ਚੌਧਰੀਆਂ ਨੂੰ ਵੀ ਗ੍ਰੰਥੀ ਸਿੰਘ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ। ਹੋਰ ਆਇਆ ਮੇਰੇ ਕੋਲੇ, ਆ ਕੇ ਮੈਨੂੰ ਕਹਿੰਦਾ, ਹਾਂ ਕਿੱਧਰ ਚੱਲਿਆ? ਕਹਿੰਦਾ ਕਹਿੰਦਾ ਵੀ ਮੈਂ ਕਿਹਾ ਵੀ ਭਾਈ ਸਾਹਿਬ ਮੇਰੀ ਆਹ ਮਜਬੂਰੀ ਬਣੀ ਆ, ਮੈਂ ਸਾਰਾ ਕੁਝ ਉਹਨਾਂ ਨੂੰ ਦੱਸਤਾ ਵਾ। ਅਤੇ ਕਹਿੰਦੇ ਵੀ ਤੈਨੂੰ ਸਮਾਨ ਨੂੰ ਅਸੀਂ ਹੱਥ ਨਹੀਂ ਲਾਉਣ ਦੇਣਾ। ਤੁਸੀਂ ਦੱਸੋ ਭਾਈ ਸਾਹਿਬ ਜੀ, ਗ੍ਰੰਥੀ ਸਿੰਘ ਨੇ ਇੱਦਾਂ ਹੋ ਸਕਦਾ ਵੀ ਕੋਈ ਆਪਦੇ ਮੇਰੇ ਸਮਾਨ ਨੂੰ, ਜੇ ਤਾਂ ਮੈਂ ਗੁਰੂ ਘਰ ਦੇ ਵਿੱਚੋਂ ਕੁਝ ਲੈ ਕੇ ਜਾਵਾਂ ਹੈ ਨਾ, ਫਿਰ ਵੀ ਅਗਲਾ ਕਹਿੰਦਾ ਵਾ। ਅਤੇ ਇਹ ਮੈਨੂੰ ਆਪਦੇ ਮੇਰੇ ਸਮਾਨ ਨੂੰ ਹੀ ਕਹੀ ਜਾਂਦੇ ਵੀ ਤੈਨੂੰ ਹੱਥ ਨਹੀਂ ਲਾਉਣਾ, ਇਹ ਨਹੀਂ ਕਰਨ ਦੇਣਾ, ਤੂੰ ਸਾਰੇ ਬਿਸਤਰੇ ਸਾਫ਼ ਕਰਕੇ ਜਾ ਜਿਹੜੇ ਤੂੰ ਵਰਤਦਾ ਸੀ, ਸਫਾਈ ਕਰਕੇ ਜਾ। ਅਤੇ ਮਤਲਬ ਕਿ ਕਹਿਣ ਦਾ ਮਤਲਬ ਜਿਹੜੇ ਵੱਸਦੇ ਘਰ ਹੁੰਦੇ, ਚਲੋ ਹੈ ਨਾ, ਉੱਥੇ ਮਾੜਾ ਮੋਟਾ ਹੁੰਦਾ ਰਹਿੰਦਾ ਵਾ। ਮੇਰੇ ਪਰਿਵਾਰ ਨੇ ਸਾਰੀ ਸਫਾਈ ਵੀ ਕੀਤੀ, ਹੁਣ ਝਾੜੂ ਝੂੜੂ ਲਾ ਤਾ, ਸਾਰਾ ਕੁਛ ਲਾ ਤਾ, ਫਿਰ ਵੀ ਬੋਲੀ ਜਾਂਦੇ ਵੀ ਤੁਸੀਂ ਤੁਹਾਨੂੰ ਅਸੀਂ ਸਮਾਨ ਨਹੀਂ ਚੱਕਣ ਦੇਣਾ, ਇਹ ਨਹੀਂ ਕਰਨ ਦੇਣਾ ਗਾ। ਅਤੇ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਇਹਨਾਂ ਗੱਲਾਂ ਕਾਰਨ ਹੀ ਆਪਣਾ ਮਨ ਫਿੱਕਾ ਪੈ ਜਾਂਦਾ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਘੜੰਮ ਚੌਧਰੀਆਂ ਨੂੰ ਵੀ ਗ੍ਰੰਥੀ ਸਿੰਘ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।